ਵਿੱਚ ਮੈਂਸ਼ਨ ਕਰਿਆ ਹੋਇਆ ਜਿਹੜਾ ਜੀ ਮੈਂ ਉਹਨਾਂ ਨੂੰ ਦੱਸਿਆ ਸੀਗਾ ਫਸਟ ਡੇਟ ਇਕੱਤੀ ਤਰੀਕ ਨੂੰ ਮੇਰੀ ਅੱਖ 'ਚ ਪੀਸ ਚਲਾ ਗਿਆ ਜੀ। ਫਾਈਲ ਦੇ ਨੇਮ ਵੀ ਡਾਕਟਰ ਹਰਸ਼ਿੰਦਰ ਸਿੰਘ ਜੀ ਲਿਖਿਆ ਹੋਇਆ ਜੀ। ਚੱਲਦਾ ਰਿਹਾ ਜੀ ਉਹਨਾਂ ਕੋਲ। ਤਾਂ ਇਹ ਮੇਰੀ ਅੱਖ ਦੀ ਰਿਪੋਰਟ ਹੈ ਜੀ, ਜਿਹੜੀ ਉਹਨਾਂ ਨੇ ਇਹ ਪੀਸ ਨਿਕਲਿਆ ਜੀ ਜਿਹੜਾ ਆਪਰੇਸ਼ਨ ਕਰਕੇ ਉਹਨਾਂ ਨੇ ਕੱਢਿਆ ਜੀ। ਇਹ ਸਰ ਮੇਰੀ ਅੱਖ ਜਿਹੜੀ ਰਿਮੂਵ ਕਰੀ ਆ ਉਹਨਾਂ ਦੇ, ਉਹਦੀ ਰਿਪੋਰਟ ਹੈ ਜੀ ਪੀਜੀਆਈ ਦੀ। ਮੈਂ ਨੈਕਸਟ ਡੇ ਉਹਨਾਂ ਕੋਲ ਗਿਆ, ਇਹ ਫਸਟ ਫੋਲੋ ਪਾਇਆ ਉਹਨਾਂ ਨੇ ਵੀ ਆਹ ਅੱਖ ਦੀ ਇਹ ਕੰਡੀਸ਼ਨ ਹੋ ਗਈ ਸੀਗੀ ਸਰ। ਫਿਰ ਮੈਂ ਅਗਲੇ ਦਿਨ ਜੀ ਮਾਰਨਿੰਗ ਨੌਂ ਵਜੇ।
ਨੇ ਤਾਂ ਵੀ ਕੋਈ ਇੰਜੈਕਸ਼ਨ ਵੀ ਨਹੀਂ ਲਗਾਇਆ ਉਹਨਾਂ ਨੇ।
ਕੋਈ ਸਰ ਉਹਨਾਂ ਨੇ ਸਕੈਨ ਨਹੀਂ ਕਰਿਆ ਜੀ, ਨਾ ਹੀ ਮੈਨੂੰ ਰੈਫਰ ਕਰਿਆ। ਜੇ ਮੈਨੂੰ ਅਗਲੇ ਦਿਨ ਵੀ ਉਹ ਰੈਫਰ, ਕੋਈ ਸਰ ਉਹਨਾਂ ਨੇ ਡਿਸਚਾਰਜ ਸਲਿੱਪ ਨਹੀਂ ਮੈਨੂੰ ਦਿੱਤੀ। ਤਾਂ ਉਹਨਾਂ ਨੇ ਦੋ ਦਿਨ ਬਾਅਦ ਮੈਨੂੰ ਦੁਬਾਰਾ।
ਕਿੰਨਾ weight ਹੋਣਾ ਇਹਦਾ ਕਮ ਸੇ ਕਮ ਮੈਨੂੰ?
ਵੇਟ ਤਾਂ ਨਹੀਂ
ਕਾਫੀ ਭਾਰ।
ਲੇਜ਼ਰ ਹੈ।
ਇਹਦਾ ਕੋਈ ਕੰਮ ਹੀ ਨਹੀਂ।
ਲੇਸਿਕ ਲੇਜ਼ਰ ਦਾ ਤਾਂ ਮੇਰੀ ਅੱਖ 'ਚ ਕੋਈ ਕੰਮ ਨਹੀਂ ਸੀਗਾ ਕਿਉਂਕਿ
ਕੈਟਰੈਕਟ ਮੋਤੀਏ ਦਾ ਕਰਨਾ ਹੁੰਦਾ।
ਪੀਸ ਹੈ ਜਿਹੜਾ ਵਾਈਟ ਦਿਖ ਰਿਹਾ। ਠੀਕ ਠੀਕ ਹੈ ਜੀ।
ਹਾਂ।
ਸਰ ਮੇਰਾ ਨਾਮ ਵਿਲੀਅਮ ਹੈ ਜੀ, ਸਰਹੰਦ ਰੋਡ ਝਿੱਲ ਪਿੰਡ ਹੈ ਜੀ ਮੇਰਾ। ਤਾਂ ਇਕੱਤੀ ਤਰੀਕ ਨੂੰ ਜੀ, ਇਕੱਤੀ ਨੂੰ, ਇਕੱਤੀ ਮਾਰਚ ਨੂੰ ਜੀ ਚਾਰ ਵਜੇ ਘਰੇ ਨਾ ਜੀ ਮੇਰੇ ਕੰਮ ਕਰਦੇ ਟਾਈਮ, ਹੈਮਰਿੰਗ ਕਰਦੇ ਟਾਈਮ ਅੱਖ 'ਚ ਪੀਸ ਚਲਾ ਗਿਆ ਜੀ ਆਇਰਨ ਦਾ। ਤਾਂ ਮੈਂ ਉਸੇ ਟਾਈਮ ਸਰ ਨਾ ਕੋਈ ਅਣਗਹਿਲੀ ਵਰਤਦੇ ਹੋਏ ਮੈਂ ਡਾਕਟਰ ਭੂਪੇਸ਼ ਜੀ ਕੋਲ ਗਿਆ, ਦ੍ਰਿਸ਼ਟੀ ਆਈ ਹਸਪੀਟਲ। ਤਾਂ ਉਹਨਾਂ ਨੂੰ ਮੈਂ ਉੱਥੇ ਜਾ ਕੇ ਦੱਸਿਆ ਜੀ ਮੇਰੀ ਅੱਖ ਦੇ ਵਿੱਚ ਆਇਰਨ ਦਾ ਪੀਸ ਚਲਾ ਗਿਆ ਜੀ। ਤਾਂ ਉਹਨਾਂ ਨੇ ਕੋਈ ਸਕੈਨ ਨਹੀਂ ਕਰਿਆ ਜੀ ਮੇਰਾ, ਕੋਈ ਮਤਲਬ ਫਸਟ ਏਡ ਟ੍ਰੀਟਮੈਂਟ ਮੈਨੂੰ ਕੁਛ ਨਹੀਂ ਦਿਆ। ਮੈਂ ਉੱਥੇ ਵੇਟ ਕਰੀ ਤਾਂ ਮੇਰੀ ਜਿਹੜੀ ਫਾਈਲ ਹੈ ਜੀ ਉਹਨਾਂ ਨੇ ਬਣਾਈ, ਉਹ ਮਾਰਕ ਕਰੀ ਹਰਸ਼ਿੰਦਰ ਡਾਕਟਰ ਜੀ ਨੂੰ, ਜੋ ਰਟੀਨਾ ਸਪੈਸ਼ਲਿਸਟ ਹੈ। ਔਰ ਜਦੋਂ ਮੌਕੇ ਤੇ ਮੇਰਾ ਆਪਰੇਟ ਕਰਿਆ ਉਹਨਾਂ ਨੇ, ਤਾਂ ਆਪਰੇਟ ਕਰਿਆ ਡਾਕਟਰ ਭੁਪੇਸ਼ ਗਰਗ ਜੀ ਨੇ, ਜੋ ਰਟੀਨਾ ਸਪੈਸ਼ਲਿਸਟ ਨਹੀਂ ਹੈਗੇ, ਉਹ ਲੇਸਿਕ ਲੇਜ਼ਰ ਡਾਕਟਰ ਹੈ। ਉਹਨਾਂ ਨੇ ਮੇਰੀ ਅੱਖ ਚੋਂ ਪੀਸ ਆਇਰਨ ਦਾ ਰਿਮੂਵ ਕਰਿਆ ਨਹੀਂ ਜੀ, ਉੱਪਰੋਂ ਸਟਿਚਿਸ ਮਾਰ ਕੇ ਮੈਨੂੰ ਕੋਈ ਦਵਾਈ ਨਹੀਂ ਦੇਈ ਜੀ, ਮੈਨੂੰ ਘਰੇ ਭੇਜਤਾ ਜੀ ਉਹਨਾਂ ਨੇ। ਤਾਂ ਕਹਿੰਦੇ ਵੀ ਕੱਲ ਨੂੰ ਮਾਰਨਿੰਗ ਆਇਓ, ਠੀਕ ਹੈ, ਵੀ ਤੁਹਾਡੀ ਅਸੀਂ ਅੱਖ ਚੈੱਕ ਕਰਕੇ ਸਕੈਨ ਕਰਾਵਾਂਗੇ। ਤਾਂ ਮੈਂ ਜਦੋਂ ਅਗਲੇ ਦਿਨ ਦਸ ਵਜੇ ਜੀ ਉਹਨਾਂ ਕੋਲ ਮਾਰਨਿੰਗ ਗਿਆ, ਤਾਂ ਉਹਨਾਂ ਨੂੰ ਮੈਂ ਦੱਸਿਆ ਵੀ ਮੇਰੀ ਅੱਖ ਦੇ ਵਿੱਚ ਰੜਕ ਪੈ ਰਹੀ ਹੈ ਜੀ, ਅੰਦਰ ਕੁਝ ਮਤਲਬ ਪੀਸ ਵਗੈਰਾ ਹੈਗਾ, ਉਹ ਰੜਕ ਰਿਹਾ ਜੀ। ਤਾਂ ਉਹ ਕਹਿੰਦੇ ਜੀ ਇਹ ਸਟਿਚਿਸ ਕਰਕੇ ਪੇਨ ਹੈ, ਵੀ ਇਹ ਦਵਾਈਆਂ ਮੈਂ ਤੁਹਾਨੂੰ ਦੇ ਦਿੰਦਾ, ਵੀ ਤੁਸੀਂ ਦੋ ਦਿਨ ਬਾਅਦ ਮੇਰੇ ਕੋਲ ਆਇਓ, ਮੈਂ ਤੁਹਾਡਾ ਸਕੈਨ ਵੀ ਕਰਾਉਂਗਾ, ਠੀਕ ਹੈ, ਵੀ ਹਲੇ ਤੁਸੀਂ ਇਹ ਦਵਾਈਆਂ ਖਾਓ। ਤਾਂ ਉਹਨਾਂ ਨੇ ਉਹ ਚੀਜ਼ ਕਹਿ ਕੇ ਜੀ ਮੈਨੂੰ ਘਰੇ ਭੇਜਤਾ ਜੀ। ਘਰੇ ਭੇਜਤਾ। ਜਦੋਂ ਮੈਂ ਘਰੇ ਗਿਆ ਜੀ, ਮੇਰੀ ਅੱਖ ਚੋਂ ਬਲੀਡਿੰਗ ਸਟਾਰਟ ਹੋ ਗਈ ਜੀ। ਤਾਂ ਬਲੀਡਿੰਗ ਸਟਾਰਟ ਹੋ ਗਈ। ਨੈਕਸਟ ਡੇ ਜੀ, ਇਹ ਮੇਰੀ ਸਰ ਇਹਦਾ ਪਹਿਲੀ ਫੋਟੋ ਹੈ ਜੀ, ਜਦੋਂ ਮੈਂ ਪਹਿਲੇ ਦਿਨ ਜੀ ਉਹਨਾਂ ਕੋਲ ਗਿਆ। ਇਹ ਸਿਰਫ ਇੰਨੀ ਕੁ ਸੱਟ ਸੀਗੀ ਜੀ ਮੇਰੇ।
ਠੀਕ ਹੈ ਜੀ। ਫਿਰ ਉਹ ਤੋਂ ਬਾਅਦ ਜਦੋਂ ਜੀ ਮੈਂ ਨੈਕਸਟ ਡੇ ਉਹਨਾਂ ਅਹ, ਇਹ ਆਪਰੇਸ਼ਨ ਦੀ ਸਰ ਪੇਮੈਂਟ ਹੈ ਜਿਹੜੀ ਮੈਂ ਗੂਗਲ ਪੇ ਕਰੀ ਹੈ ਜੀ ਉਹਨਾਂ ਨੂੰ, ਬਾਈ ਹਜ਼ਾਰ ਟੋਟਲ ਮੈਂ ਗੂਗਲ ਪੇਮੈਂਟ ਕਰੀ ਹੈ ਜੀ ਉਹਨਾਂ ਨੂੰ। ਤਾਂ ਨੈਕਸਟ ਡੇ ਜੀ ਜਦੋਂ ਸਰ ਮੈਂ ਉਹਨਾਂ ਕੋਲ ਗਿਆ ਤਾਂ ਇਹ ਸਲਿੱਪ ਹੈ ਜੀ ਉਹਨਾਂ ਦੀ। ਇਹਦੇ 'ਚ ਜੀ ਆਇਰਨ ਪੀਸ ਵਿੱਚ ਮੈਂਸ਼ਨ ਕਰਿਆ ਹੋਇਆ, ਜਿਹੜਾ ਜੀ ਮੈਂ ਉਹਨਾਂ ਨੂੰ ਦੱਸਿਆ ਸੀਗਾ ਫਸਟ ਡੇਟ ਇਕੱਤੀ ਤਰੀਕ ਨੂੰ ਮੇਰੀ ਅੱਖ 'ਚ ਪੀਸ ਚਲਾ ਗਿਆ ਜੀ। ਤਾਂ ਇਹ ਸਰ ਮਾਰਕ ਉਹਨਾਂ ਨੇ ਹਰਸ਼ਿੰਦਰ ਜੀ ਨੂੰ ਕਰਿਆ ਹੋਇਆ, ਜੋ ਕਿ ਰੈਟੀਨਾ ਸਪੈਸ਼ਲਿਸਟ ਆ। ਇਹ ਦੇਖੋ ਜੀ, ਫਾਈਲ ਦੇ ਨੇਮ ਵੀ ਡਾਕਟਰ ਹਰਸ਼ਿੰਦਰ ਸਿੰਘ ਜੀ ਲਿਖਿਆ ਹੋਇਆ ਜੀ, ਬਟ ਜਿਹੜਾ ਮੇਰਾ ਆਪਰੇਟ ਕਰਿਆ ਜੀ ਉਹ ਭੂਪੇਸ਼ ਗਰਗ ਜੀ ਨੇ ਕਰਿਆ, ਜੋ ਲੇਸਿਕ ਲੇਜ਼ਰ ਡਾਕਟਰ ਹੈ, ਰੈਟੀਨਾ ਸਪੈਸ਼ਲਿਸਟ ਨਹੀਂ ਹੈਗੇ ਉਹ। ਤਾਂ ਇਹ ਸਰ ਉਹਨਾਂ ਨੇ ਸਾਰਾ ਇਹ ਸਾਈਨ, ਮਤਲਬ ਇੱਕ ਤਰੀਕ ਜਦੋਂ ਮੈਂ ਨੈਕਸਟ ਡੇ ਉਹਨਾਂ ਕੋਲ ਗਿਆ, ਇਹ ਫਸਟ ਫੋਲੋ ਅਪ ਪਾਇਆ ਉਹਨਾਂ ਨੇ ਵੀ ਮਤਲਬ ਤੁਸੀਂ ਨੈਕਸਟ ਦੋ ਦਿਨ ਬਾਅਦ ਸਾਡੇ ਕੋਲ ਆਇਓ। ਇਹ ਦਵਾਈਆਂ ਲਿਖੀਆਂ ਜੀ, ਇਹ ਭੂਪੇਸ਼ ਜੀ ਦੇ ਸਾਈਨ ਹੈ। ਇਹ ਟੂ ਡੇਜ਼ ਆਫਟਰ ਉਹਨਾਂ ਨੇ ਮੈਨੂੰ ਦੁਬਾਰਾ ਬੁਲਾਇਆ ਸੀਗਾ ਜੀ। ਉਸ ਦਿਨ ਈਵਨਿੰਗ ਨੂੰ ਸਰ ਮੇਰੀ ਆ- ਅੱਖ ਦੀ ਇਹ ਕੰਡੀਸ਼ਨ ਹੋ ਗਈ ਸੀਗੀ ਸਰ। ਫਿਰ ਮੈਂ ਅਗਲੇ ਦਿਨ ਜੀ ਮਾਰਨਿੰਗ ਨੌਂ ਵਜੇ ਮੈਂ ਗੌਰ ਗਰੇਵਾਲ ਹਸਪੀਟਲ ਗਿਆ ਜੀ ਚੰਡੀਗੜ੍ਹ। ਤਾਂ ਉਹਨਾਂ ਨੇ ਮਤਲਬ ਐਮਰਜੈਂਸੀ ਮੈਨੂੰ ਰੈਫਰ ਕਰਿਆ ਜੀ ਪੀਜੀਆਈ। ਉਹਨਾਂ ਨੇ ਕੋਈ ਭੂਪੇਸ਼ ਜੀ ਵਾਂਗੂ ਅਣਗਹਿਲੀ ਨਹੀਂ ਵਰਤੀ, ਨਾਲ ਦੀ ਨਾਲ ਮੈਨੂੰ ਰੈਫਰ ਕਰਿਆ ਜੀ। ਔਰ ਬਟ ਉਹਨਾਂ ਨੇ ਮੈਨੂੰ ਦੱਸ ਦਿੱਤਾ ਸੀਗਾ ਵੀ ਤੇਰੀ ਅੱਖ ਜਾ ਚੁੱਕੀ ਆ, ਡਾਇਗਨੋਸ ਚ ਉਹਨਾਂ ਨੇ ਲਿਖਿਆ ਹੋਇਆ ਜੀ।
ਤੇ ਕਿੰਨੇ ਚਿਰ ਦਾ ਵਿਲੀਅਮ ਕੀ ਪ੍ਰੋਸੈਸ ਰਿਹਾ?
ਅਹ ਕਿਸ ਚੀਜ਼ ਦਾ ਸਰ?
ਅਹ ਲੋਹਾ ਵੱਜਣ ਦਾ ਤੇ ਅੱਖ ਖਰਾਬ ਹੋਣ ਤੇ ਕਿੰਨੇ ਚਿਰ ਦਾ ਪ੍ਰੋਸੈਸ ਰਿਹਾ?
ਸਰ ਦੋ ਦਿਨ ਜੀ।
ਦੋ ਦਿਨ ਚ ਹੋ ਗਿਆ?
ਹਾਂਜੀ, ਪਹਿਲੇ ਦਿਨ ਸਰ ਜਦੋਂ ਮੈਂ ਗਿਆ ਜੀ, ਉਹਨਾਂ ਨੇ ਆਪਰੇਟ ਕਰਿਆ ਜੀ, ਸਟਿਚਿਸ ਮਾਰ ਕੇ ਮੈਨੂੰ ਘਰੇ ਭੇਜਤੇ ਜੀ। ਨੈਕਸਟ ਡੇ ਸਰ ਮੈਂ ਉਹਨਾਂ ਨੇ ਮੈਨੂੰ ਬੁਲਾਇਆ ਸੀਗਾ ਮਾਰਨਿੰਗ, ਤਾਂ ਉਹਨਾਂ ਨੇ ਪੀਸ ਨਹੀਂ ਕੱਢਿਆ, ਤਾਂ ਉਹ ਪੀਸ ਅੰਦਰ ਹੀ ਸੀਗਾ ਜੀ, ਉਹ ਘੁੰਮਦਾ ਰਿਹਾ ਜੀ ਅੱਖ 'ਚ।
ਨੈਕਸਟ ਡੇ ਤੁਹਾਨੂੰ ਕੋਈ ਟ੍ਰੀਟਮੈਂਟ ਨਹੀਂ ਕੀਤਾ, ਪੱਟੀ ਕਰਕੇ ਘਰ ਭੇਜਤਾ?
ਨਹੀਂ ਜੀ, ਪੱਟੀ ਨੈਕਸਟ ਡੇ ਤਾਂ ਜੀ ਉਹਨਾਂ ਨੇ ਪੱਟੀ ਖੋਲੀ ਜੀ, ਤਾਂ ਕਹਿੰਦੇ ਵੀ ਇਹ ਦੋ ਦਿਨ ਬਾਅਦ ਤੁਸੀਂ ਆਇਓ, ਵੀ ਦੋ ਦਿਨ ਬਾਅਦ ਅਸੀਂ ਸਕੈਨ ਕਰਾਂਗੇ, ਨਾਲੇ ਉਦੋਂ ਤੱਕ ਤੇਰਾ ਵਿਜ਼ਨ ਵੀ ਇੰਪਰੂਵ ਹੋ ਜਾਊਗਾ, ਵੀ ਇਹ ਮੈਡੀਸਨ ਲਓ, ਵੀ ਜਿਹੜੀ ਤੇਰੇ ਰੜਕ ਪੈ ਰਹੀ ਹੈ ਉਹ ਸਟਿਚਸ ਕਰਕੇ ਹੈ।
ਵਿਲੀਅਮ ਜੀ, ਤੁਸੀਂ ਉਹਨਾਂ ਨੂੰ ਕਿਹਾ ਨਹੀਂ ਵੀ ਮੈਨੂੰ ਠੀਕ ਨਹੀਂ ਹੋਇਆ?
ਸਰ ਮੈਂ ਜੀ ਕਿਹਾ ਉਹਨਾਂ ਨੂੰ, ਉਹ ਕਹਿੰਦੇ ਜੀ ਦੋ ਦਿਨ ਬਾਅਦ ਤੁਸੀਂ ਮਤਲਬ ਆਣਾ ਸੀਗਾ।
ਕਿੰਨੇ ਦਿਨ ਦਾ ਪ੍ਰੋਸੈਸ ਕੀਤਾ ਸੀ?
ਸਰ ਮੈਂ ਦੋ ਦਿਨ ਗਿਆ ਜੀ ਉਹਨਾਂ ਕੋਲ।
ਉਸ ਤੋਂ ਬਾਅਦ ਨਹੀਂ ਗਏ?
ਉਹਨਾਂ ਤੋਂ ਸਰ ਉਹ ਤੋਂ ਬਾਅਦ ਜੀ ਮੈਂ ਸਿੱਧਾ ਪੀਜੀਆਈ ਪਹੁੰਚ ਗਿਆ ਜੀ।
ਅੱਛਾ।
ਹਾਂਜੀ, ਪੀਜੀਆਈ ਸਰ ਮੈਂ ਗਿਆ ਜੀ, ਪੀਜੀਆਈ ਵਾਲੇ ਡਾਕਟਰ ਕਹਿੰਦੇ ਜੀ ਵੀ ਪਹਿਲਾਂ ਤਾਂ ਤੂੰ ਇਹ ਦੱਸ ਵੀ ਤੂੰ ਕਹਿ ਰਿਹਾ ਵੀ ਅੱਖ ਦਾ ਆਪਰੇਟ ਹੋਇਆ, ਵੀ ਆਪਰੇਟ ਦੇ ਕੋਈ ਨੋਟਸ ਕੋਈ ਪਰਚੀ ਤੇ ਲਿਖਿਆ ਸਾਨੂੰ ਦਿਖਾਓ। ਤਾਂ ਉਹਨਾਂ ਨੇ ਮੇਰੀ ਅੱਖ ਦੇ ਅੰਦਰ ਸਟਿਚਸ ਸੀਗੇ, ਉਹ ਦੇਖ ਕੇ ਉਹਨਾਂ ਨੇ ਮੇਰੀ ਅੱਖ ਨੂੰ ਹੱਥ ਪਾਇਆ ਜੀ। ਫਿਰ ਉਹ ਕਹਿੰਦੇ, ਉਹਨਾਂ ਨੇ ਆਪਣੇ ਡਾਕੂਮੈਂਟਸ ਦੇ ਉੱਪਰ ਲਿਖਿਆ ਵੀ ਹੈ ਜੀ ਵੀ ਆਪਰੇਸ਼ਨ ਹੋਇਆ ਜੀ ਦ੍ਰਿਸ਼ਟੀ ਹਸਪੀਟਲ, ਨਾਟ ਡਾਕੂਮੈਂਟਡ। ਇਹ ਪੀਜੀਆਈ ਵਾਲਿਆਂ ਨੇ ਲਿਖ ਕੇ ਮੈਨੂੰ ਦਿਆ ਹੋਇਆ ਜੀ। ਫਿਰ ਉਹਨਾਂ ਨੇ ਫਰਸਟ ਸਟੈਪ ਸੀਗਾ ਜੀ ਜਿਹੜਾ ਉਹਨਾਂ ਦਾ, ਉਹਨਾਂ ਨੇ ਪਹਿਲਾਂ ਸਕੈਨ ਕਰਿਆ ਜੀ ਮੇਰੀ ਅੱਖ ਦਾ, ਐਕਸਰਾ ਕਰਿਆ ਜੀ, ਸਕੈਨ ਕਰਿਆ ਤਾਂ ਉਹ ਪੀਸ ਇਹ ਸੀਗਾ ਜੀ ਸਰ ਪੀਸ। ਉਹਨਾਂ ਨੇ ਜਾਂਦੇ ਹੀ ਪਹਿਲਾਂ ਸਕੈਨ ਕਰਿਆ ਜੀ, ਇਹ ਅੱਖ 'ਚ ਪੀਸ ਪਿਆ ਸੀਗਾ ਜੀ। ਫਿਰ ਉਹਨਾਂ ਨੇ ਮਤਲਬ ਇਹ ਸਾਰਾ ਟ੍ਰੀਟਮੈਂਟ ਚੱਲਦਾ ਰਿਹਾ ਜੀ ਉਹਨਾਂ ਕੋਲ। ਤਾਂ ਇਹ ਮੇਰੀ ਅੱਖ ਦੀ ਰਿਪੋਰਟ ਹੈ ਜੀ, ਜਿਹੜੀ ਉਹਨਾਂ ਨੇ ਇਹ ਪੀਸ ਨਿਕਲਿਆ ਜੀ, ਜਿਹੜਾ ਆਪਰੇਸ਼ਨ ਕਰਕੇ ਉਹਨਾਂ ਨੇ ਕੱਢਿਆ ਜੀ। ਇਹ ਸਰ ਮੇਰੀ ਅੱਖ ਜਿਹੜੀ ਰਿਮੂਵ ਕਰੀ ਆ ਉਹਨਾਂ ਨੇ, ਉਹਦੀ ਰਿਪੋਰਟ ਹੈ ਜੀ ਪੀਜੀਆਈ ਦੀ।
ਮਤਲਬ ਐਸੀ ਹਾਲਤ ਹੋ ਗਈ, ਰਿਮੂਵ ਕਰਨੀ ਪਈ ਆ।
ਹਾਂਜੀ ਸਰ।
ਤੇ ਤੁਸੀਂ ਕੀ ਕੋਰਸ ਆਫ ਐਕਸ਼ਨ ਅਡਾਪਟ ਕੀਤਾ ਤੁਹਾਨੂੰ?
ਸਰ, ਮੈਂ ਜੀ ਫਿਲਹਾਲ ਕੰਜ਼ਿਊਮਰ ਕੋਰਟ 'ਚ ਕੇਸ ਫਾਈਲ ਕਰਿਆ ਜੀ ਹੁਣ।
ਅੱਛਾ।
ਤਾਂ ਮੇਰਾ ਟ੍ਰੀਟਮੈਂਟ ਹਲੇ ਪੀਜੀਆਈ ਤੋਂ ਚੱਲ ਰਿਹਾ ਜੀ। ਮੇਰੇ ਪੰਜ ਆਪਰੇਟ ਹੋ ਲਏ ਜੀ ਹੁਣ ਤੱਕ। ਤਾਂ ਸਰ, ਮੇਰੀ ਡਿਮਾਂਡ ਇਹੀ ਹੈ ਜੀ ਵੀ ਉਹਦਾ ਹਸਪਤਾਲ ਬੰਦ ਹੋਣਾ ਚਾਹੀਦਾ, ਵੀ ਜੋ ਚੀਜ਼ ਮੇਰੇ ਨਾਲ ਵਾਪਰੀ ਆ, ਉਹ ਕਿਸੇ ਹੋਰ ਨਾਲ ਨਾ ਵਾਪਰੇ।
ਕੀ ਡਿਮਾਂਡ ਕੀਤੀ ਹੈ ਤੁਸੀਂ? ਕੰਪਨਸੇਸ਼ਨ, ਉਧਰ ਦੇ ਕੇ ਗੱਲ ਕਰੋ, ਕੰਪਨਸੇਸ਼ਨ ਕੋਈ ਹਾਂਜੀ ਤੁਸੀਂ?
ਕੰਪਨਸੇਸ਼ਨ ਸਰ ਸਾਡੀ ਜਿਹੜੀ ਪਾਈ ਹੈ, ਉਹ ਚਾਰ ਕਰੋੜ ਪਚਾਨਵੇਂ ਲੱਖ ਰੁਪਏ ਦੀ ਪਈ ਹੈ ਜੀ।
ਕੋਈ ਤੁਹਾਡੀ ਡਾਕਟਰ ਸਾਹਿਬ ਨਾਲ ਗੱਲ ਹੋਈ ਕੰਪਨਸੇਸ਼ਨ ਨੂੰ ਲੈ ਕੇ ਕੋਈ ਅ, ਕੋਈ?
ਨਹੀਂ ਸਰ, ਡਾਕਟਰ ਸਾਹਿਬ ਨਾਲ ਨਾ ਜੀ ਸਾਡੇ ਪਿੰਡ ਦੇ ਸਾਡੇ ਗੁਆਂਢੀ ਗਏ ਸੀਗੇ ਜੀ ਉਹਨਾਂ ਕੋਲ। ਉਹਨਾਂ ਨੇ ਇਹੀ ਮੈਸੇਜ ਮੈਨੂੰ ਭੇਜਿਆ ਵੀ ਮੇਰਾ ਹਸਪਤਾਲ ਇੰਸ਼ੋਰਡ ਹੈ, ਤੁਸੀਂ ਜੋ ਕਰਨਾ ਕਰ ਸਕਦੇ ਹੋ।
ਤੇ ਆਈਐਮਏ ਨੂੰ ਜਾਂ ਪੀਐਮਸੀ ਨੂੰ ਅਪਰੋਚ ਕੀਤਾ ਜੀ?
ਸਰ, ਮੇਰੀ ਜੀ ਐਸਐਸਪੀ ਆਫਿਸ ਵੀ ਕੰਪਲੇਂਟ ਮੈਂ ਦਈ ਹੋਈ ਹੈ, ਤਾਂ ਸਿਵਲ ਸਰਜਨ ਦੇ ਮੈਂ ਮੇਲ ਪਾਈ ਸੀਗੀ ਜੀ ਭਗਵੰਤ ਮਾਨ ਸਰ ਨੂੰ, ਤਾਂ ਉੱਥੋਂ ਮੇਲ ਆਈ ਸੀਗੀ ਜੀ ਸਿਵਲ ਸਰਜਨ ਆਫਿਸ ਜੀ। ਤਾਂ ਉਹਨਾਂ ਨੇ ਮੇਰੇ ਤੋਂ ਡਾਕੂਮੈਂਟਸ ਵਗੈਰਾ ਚੱਲ ਰਹੇ ਆ, ਤਾਂ ਉੱਥੇ ਵੀ ਮੇਰਾ ਕੇਸ ਜੀ ਇਹ ਚੱਲ ਰਿਹਾ।
ਇੰਡੀਅਨ ਮੈਡੀਕਲ ਐਸੋਸੀਏਸ਼ਨ 'ਚ ਕੰਪਲੇਂਟ ਕੀਤੀ ਤੁਸੀਂ?
ਨਹੀਂ, ਇੰਡੀਅਨ ਮੈਡੀਕਲ ਚ ਨਹੀਂ ਜੀ। ਉਹ ਉਹਦਾ ਸਰ
ਜਾਂ ਪੰਜਾਬ ਮੈਡੀਕਲ ਕੌਂਸਲ ਵੀ ਉਹਦਾ ਲਾਇਸੈਂਸ ਕੈਂਸਲ ਹੋਣਾ ਚਾਹੀਦਾ।
ਸਰ ਉਹਦਾ ਪ੍ਰੋਸੈਸ ਜੀ ਪਹਿਲਾਂ ਸਿਵਲ ਸਰਜਨ ਤੋਂ ਬਾਅਦ ਉੱਥੇ ਜਾਊਗੀ।
ਵਿਲੀਅਮ ਜੀ, ਜਿਹੜੇ ਦੋਨੋਂ ਡਾਕਟਰ ਨੇ, ਇੱਕ ਤਾਂ ਦ੍ਰਿਸ਼ਟੀ ਵਾਲੇ ਮੇਨ ਹੋ ਗਏ, ਬਾਕੀ ਇੱਕ ਜਿਹਨੇ ਰੈਟੀਨਾ ਸਪੈਸ਼ਲਿਸਟ ਆ, ਉਹ ਇੱਕ ਜਿਹਨੂੰ ਰੈਫਰ ਕੀਤਾ, ਇਹ ਦੋਨੋਂ ਉੱਥੇ ਹੀ ਕੰਮ ਕਰਦੇ ਨੇ?
ਹਾਂਜੀ। ਹਾਂਜੀ ਸਰ, ਇਹ ਦੋਨੋਂ ਮਤਲਬ ਡਾਕਟਰ ਭੁਪੇਸ਼ ਐਂਡ ਡਾਕਟਰ ਹਰਸ਼ਿੰਦਰ ਜੀ ਦੋਨੋਂ ਉੱਥੇ ਕੰਮ ਕਰਦੇ ਆ।
ਪੱਕੇ ਤੌਰ ਤੇ ਨਹੀਂ, ਟਾਈਮ ਟੂ ਟਾਈਮ ਆਉਂਦੇ ਨੇ?
ਜਿਹੜਾ ਸਰ ਭੁਪੇਸ਼ ਜੀ ਹੈ ਜੀ, ਉਹ ਤਾਂ ਸਰ ਓਨਰ ਹੈ ਹਸਪਤਾਲ ਦਾ, ਤਾਂ ਜਿਹੜੇ ਹਰਸ਼ਿੰਦਰ ਜੀ ਆ, ਉਹ ਪਰਮਾਨੈਂਟ ਉੱਥੇ ਹੀ ਹੁੰਦੇ ਆ ਜੀ।
ਤੁਹਾਡਾ ਸਰ ਆਪਰੇਟ
ਤੁਹਾਨੂੰ ਦ੍ਰਿਸ਼ਟੀ ਦਾ ਰੈਫਰੈਂਸ ਨਹੀਂ ਦਿੱਤਾ ਸੀ ਉੱਥੇ ਜਾਣ ਵਾਸਤੇ?
ਦ੍ਰਿਸ਼ਟੀ ਆ ਸਰ, ਮੈਂ ਇੱਕ ਦੋ ਸਾਡੇ ਆਂਢੀ ਗੁਆਂਢੀਆਂ ਨੇ ਮੈਨੂੰ ਦੱਸਿਆ ਸੀਗਾ ਵੀ ਉੱਥੇ ਹਸਪੀਟਲ ਹੈ, ਏਮਸ ਤੋਂ ਡਾਕਟਰ ਆਏ ਹੋਏ ਆ। ਤਾਂ ਉੱਥੇ ਮੈਂ ਏਮਸ ਦਾ ਨਾਮ ਪੜਿਆ ਤਾਂ ਮੈਨੂੰ ਥੋੜਾ ਟਰਸਟ ਹੋ ਗਿਆ ਵੀ ਡਾਕਟਰ ਏਮਸ ਤੋਂ ਆਏ ਹੋਏ ਆ।
ਔਰ ਰੈਟੀਨਾ।
ਐਮ ਦਾ ਨਾਂ ਲੈ ਕੇ ਗੁੰਮਰਾਹ ਕੀਤਾ ਜਾਂਦਾ ਪੇਸ਼ੈਂਟ।
ਤੁਹਾਡਾ ਆਪਦਾ
ਹਾਂਜੀ, ਬਿਲਕੁਲ ਸਰ, ਮੈਂ ਏਮਸ ਦੇ ਨਾਮ ਤੇ ਉੱਥੇ ਗਿਆ ਸੀਗਾ ਜੀ, ਮੈਂ ਆਪਣੀ ਅੱਖ ਗਵਾ ਕੇ ਬੈਠ ਗਿਆ।
ਸਰ, ਏਮਸ ਦਾ ਉਹਨਾਂ ਨੇ ਆਪਦਾ ਕੁਝ ਲਿਖਿਆ ਹੋਇਆ ਉੱਥੋਂ?
ਹਾਂਜੀ, ਉਹਨਾਂ ਨੇ ਲਿਖਿਆ ਜੀ, ਡਾਕਟਰ ਹਰਸ਼ਿੰਦਰ ਜੀ ਨੇ ਵੀ ਲਿਖਿਆ ਹੋਇਆ ਜੀ, ਡਾਕਟਰ ਭੁਪੇਸ਼ ਗਰਗ ਨੇ ਵੀ ਲਿਖਿਆ ਹੋਇਆ ਜੀ।
ਹੁਣ ਤੁਸੀਂ ਪਾਰਟੀ ਭੁਪੇਸ਼ ਨੂੰ ਬਣਾਇਆ ਜਾਂ ਪੂਰੇ ਡਾਕਟਰ ਨੂੰ ਜਾਂ ਹਸਪੀਟਲ ਨੂੰ?
ਸਰ, ਮੈਂ ਹਸਪੀਟਲ ਨੂੰ ਵੀ ਬਣਾਇਆ ਜੀ, ਭੁਪੇਸ਼ ਨੂੰ ਵੀ ਬਣਾਇਆ, ਹਰਸ਼ਿੰਦਰ ਜੀ ਨੂੰ ਵੀ ਬਣਾਇਆ, ਕਿਉਂਕਿ ਮੇਰੇ ਤੋਂ ਜਿਹੜੇ ਪੈਸੇ ਲਏ ਗਏ ਆ ਜੀ, ਉਹ ਹਰਸ਼ਿੰਦਰ ਜੀ ਦੇ ਨਾਮ ਤੇ ਲਏ ਹੋਏ ਆ।
ਸਰ ਆਪਰੇਟ
ਉਹਨਾਂ ਕਰਕੇ ਹੀ ਮੈਂ ਉੱਥੇ ਜਦੋਂ ਉਹਨਾਂ ਨੇ ਕਿਹਾ ਵੀ ਹਰਸ਼ਿੰਦਰ ਜੀ ਆਪਰੇਟ ਕਰਨਗੇ, ਤਾਂ ਕਿਉਂਕਿ ਉਹ ਰੈਟੀਨਾ ਸਪੈਸ਼ਲਿਸਟ ਆ, ਤਾਂ ਉਹ ਮੌਕੇ ਤੇ ਆਏ ਨਹੀਂ ਜੀ।
ਹਰਸ਼ਿੰਦਰ ਜੀ ਆਏ ਹੈਗੇ ਸੀ ਤੁਹਾਡੇ ਕੋਲ ਆਪਰੇਸ਼ਨ ਵਾਸਤੇ?
ਨਹੀਂ, ਹਰਸ਼ਿੰਦਰ ਜੀ ਨਹੀਂ ਆਏ ਜੀ, ਭੁਪੇਸ਼ ਗਰਗ ਜੀ ਨੇ ਆਪਰੇਟ ਕਰਿਆ ਜੀ।
ਉਹਨਾਂ ਨੇ ਆਪੇ ਕਰਤੇ।
ਹਾਂਜੀ।
ਕਿੰਨਾ ਖਰਚਾ ਹੋਇਆ ਤੁਹਾਡਾ ਉੱਥੇ ਦ੍ਰਿਸ਼ਟੀ ਦੇ ਵਿੱਚ?
ਦ੍ਰਿਸ਼ਟੀ ਦੇ ਵਿੱਚ ਸਰ ਮੇਰਾ ਬਾਈ ਹਜ਼ਾਰ ਰੁਪਏ ਆਪਰੇਸ਼ਨ ਫੀਸ ਮੈਂ ਗੂਗਲ ਪੇ ਰਾਹੀਂ ਕਰੀ ਹੈ ਜੀ।
ਥੋੜਾ ਕੰਮ ਕਾਰ
ਸਰ, ਮੇਰਾ ਗੱਡੀਆਂ ਦਾ ਕੰਮ ਹੈ ਜੀ, ਮੈਂ ਗੱਡੀ ਡਰਾਈਵ ਕਰਦਾ ਜੀ ਆਪ, ਲਗਜ਼ਰੀ ਵੈਡਿੰਗ ਕਾਰਸ ਦਾ ਮੇਰਾ ਕੰਮ ਹੈ। ਤਾਂ ਉਹ ਮੇਰਾ ਹੁਣ ਟੋਟਲੀ ਬੰਦ ਹੋ ਚੁੱਕਿਆ ਜੀ, ਕਿਉਂਕਿ ਕਮਰਸ਼ੀਅਲ ਗੱਡੀਆਂ ਮੇਰੇ ਕੋਲ, ਤਾਂ ਉਹ ਪਰਮਿਟ ਵਗੈਰਾ ਦੇ ਉਹਨਾਂ ਦੇ ਲਗਜ਼ਰੀ ਗੱਡੀਆਂ ਦੇ ਖਰਚੇ ਵੀ ਜ਼ਿਆਦਾ, ਉਹ ਮੈਂ ਹੁਣ ਅਫੋਰਡ ਨਹੀਂ ਕਰ ਸਕਦਾ ਜੀ। ਮੈਂ ਗੱਡੀ ਸੇਲ ਕਰਤੀ ਹੈ।
ਕਿੰਨੀਆਂ ਗੱਡੀਆਂ?
ਸਰ, ਮੇਰੇ ਕੋਲ ਕਮਰਸ਼ੀਅਲ ਇੱਕ ਹੈ ਜੀ, ਇੱਕ ਪਰਸਨਲ ਯੂਜ਼ ਲਈ ਮੇਰੀ ਆਪਣੀ।
ਅ, ਦੇਖੋ, ਅ, ਜਿਹੜੀ ਮੇਨ ਗੱਲ ਆਪਾਂ ਅੱਜ ਕਰਦੇ ਹਾਂ ਜੀ, ਸਾਡੇ ਸਾਰੇ ਨਗਰ ਵੱਲੋਂ ਵੀਰ ਜੀ ਨੇ ਮੈਨੂੰ ਬੁਲਾਇਆ ਇੱਥੇ ਤੇ ਸਾਡਾ ਸਾਰਾ ਨਗਰ ਹੀ ਬਹੁਤ ਇਸ ਚੀਜ਼ ਤੋਂ ਪਰੇਸ਼ਾਨ ਹੈ ਕਿ ਸਾਡੇ ਇੱਕ ਹੋਣਹਾਰ ਬੱਚੇ ਦੀ, ਮੇਰੇ ਸਾਡੇ ਭਰਾ ਦੀ ਅੱਖ ਚਲੀ ਗਈ, ਕਿਉਂਕਿ ਜੇ ਕੋਈ ਲੱਕੜ ਦਾ ਕੰਮ ਕਰਦਾ ਹੋਵੇ, ਉਹਦੀ ਬਾਂਹ ਵੱਢੀ ਜਾਵੇ ਤੇ ਉਹਦੇ ਲਈ ਬਹੁਤ ਵੱਡਾ ਨੁਕਸਾਨ ਹੁੰਦਾ ਹੈ। ਜਿਵੇਂ ਵੀਰਾਂ ਦਾ ਕਾਰਾਂ ਦਾ ਕੰਮ ਸੀਗਾ ਤੇ ਉਹਦੀ ਅੱਖ ਹੀ ਚਲੀ ਗਈ ਤਾਂ ਇੱਕ ਬਿਜ਼ਨਸ ਦਾ ਵੀ ਫੁੱਲ ਸਟਾਪ ਲੱਗ ਗਿਆ ਜੀ ਤੇ ਸਾਰੇ ਅ, ਪਰਿਵਾਰ ਦੇ ਜੀ ਇਹਨਾਂ ਤੇ ਨਿਰਭਰ ਨੇ। ਦੂਜੀ ਗੱਲ ਵੀ ਜਿਹੜੇ ਉੱਥੋਂ ਦੇ ਡਾਕਟਰ ਨੇ, ਜਿਹੜੇ ਭੁਪੇਸ਼ ਤੇ ਹਰਸ਼ਿਤ ਜੀ, ਉਹ ਸਾਡੇ ਨਾਲ ਫੇਸਬੁੱਕ ਤੇ ਇੱਕ ਤਰ੍ਹਾਂ ਦੀਆਂ ਲੜਾਈਆਂ, ਉਹਨਾਂ ਦੇ ਜਿਹੜੇ ਥੱਲੇ ਗੁਰਗੇ ਰੱਖੇ ਹੋਏ ਨੇ, ਉਹ ਫੇਸਬੁੱਕ ਤੇ ਸਾਡੇ ਨਾਲ ਲੜਾਈਆਂ ਕਰਦੇ ਨੇ। ਜਦੋਂ ਅਸੀਂ ਕੋਈ ਪੋਸਟ ਪਾਉਂਦੇ ਆ ਵੀ ਸਾਨੂੰ ਨਿਆਂ ਦਿਵਾਇਆ ਜਾਵੇ, ਉਹ ਥੱਲੇ ਸਾਰਾ ਕੁਝ ਸਾਨੂੰ ਫਿਰ ਮੈਂਸ਼ਨ ਕਰਨ ਲੱਗ ਜਾਂਦੇ ਨੇ ਵੀ ਐਂ ਕਰ ਦਾਂਗੇ, ਫਲਾਣਾ ਕਰ ਦਾਂਗੇ, ਸਾਡਾ ਤਾਂ ਹਸਪੀਟਲ ਇੰਸ਼ੋਰਡ ਹੈ। ਮਤਲਬ ਉਹ ਇੱਕ ਸਾਡੇ ਪਿੰਡ ਵਾਸੀਆਂ ਨੂੰ, ਸਾਡੇ ਨਗਰ ਵਾਸੀਆਂ ਨੂੰ ਇੱਕ ਤਰ੍ਹਾਂ ਦਾ ਨੀਚਾ ਦਿਖਾਉਣਾ ਚਾਹੁੰਦੇ ਨੇ ਔਰ ਆਪਦੇ ਆਪ ਨੂੰ ਲੀਗਲੀ ਬੜਾ ਸਟਰੋਂਗ ਦਿਖਾਉਂਦੇ ਨੇ ਵੀ ਅਸੀਂ ਕੋਈ ਸਟੈਪ ਨਾ ਚੱਕੀਏ। ਪਰ ਇੱਥੇ ਹੀ ਮੈਂ ਮਾਣਯੋਗ ਸਾਡੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਜੀ ਦਾ ਤਹਿ ਦਿਲ ਤੋਂ ਧੰਨਵਾਦ ਕਰ ਦੇਣਾ ਚਾਹੁੰਦਾ, ਜਿਨ੍ਹਾਂ ਨੇ ਸਾਨੂੰ ਕਿਹਾ ਵੀ ਨਿਰਪੱਖ ਜਾਂਚ ਹੋਊਗੀ ਤੇ ਉਹਨਾਂ ਨੇ ਬਾਕਾਇਦਾ ਇਹਨਾਂ ਦੀਆਂ ਜਿਹੜੀਆਂ ਇਹੋ ਜਿਹੀਆਂ ਕੋਝੀਆਂ ਚਾਲਾਂ ਨੂੰ ਦੇਖਦੇ ਹੋਏ ਜਿਹੜੀ ਫਾਈਲ ਹੈ, ਉਹ ਇਹਨਾਂ ਨੇ ਪੀਜੀ ਰੈਫਰ ਕਰਤੀ ਹੈ ਵੀ ਇੱਥੇ ਆਪਾਂ ਇਸ ਫਾਈਲ ਦੀ ਜਿਹੜੀ ਜਾਂਚ ਹੈ ਉਹ ਨਹੀਂ ਕਰਾਵਾਂਗੇ, ਆਪਾਂ ਪੀਜੀਆਈ ਫਿਰ ਟਰਾਇਲ ਲੈ ਕੇ ਆਵਾਂਗੇ। ਔਰ ਸਾਨੂੰ ਸਾਰੇ ਨਗਰ ਨੂੰ ਹੀ ਦਿਨ ਰਾਤ ਅਸੀਂ ਅਰਦਾਸ ਕਰਦੇ ਹਾਂ ਵੀ ਸਾਨੂੰ ਨਿਆਂ ਮਿਲੂਗਾ। ਤੇ ਜਿੱਥੇ ਕਿਤੇ ਉਹਨਾਂ ਨੂੰ ਇਹ ਕਿਤੇ ਵਹਿਮ ਪਿਆ ਹੋਇਆ ਡਾਕਟਰ ਸਾਹਿਬ ਨੂੰ ਵੀ ਉਹ ਇਸ- ਇਸ ਚੀਜ਼ ਚੋਂ ਸਲਿੱਪ ਕਰ ਜਾਣਗੇ, ਨਿਕਲ ਜਾਣਗੇ, ਤਾਂ ਮੈਂ ਦੱਸਣਾ ਚਾਹੁੰਦਾ ਵੀ ਜਿੱਡੀ ਮਰਜ਼ੀ ਤੁਹਾਡੀ ਵੱਡੀ ਲੀਗਲ ਦੀ ਟੀਮ ਹੋਵੇ, ਪਰ ਉਹ ਪਿੰਡ ਨਾਲੋਂ ਵੱਡੀ ਨਹੀਂ ਹੋ ਸਕਦੀ, ਨਗਰ ਦੀ ਅਰਦਾਸ ਨਾਲੋਂ ਵੱਡੀ ਨਹੀਂ ਹੋ ਸਕਦੀ। ਸੋ ਅਸੀਂ ਦਿਨ ਰਾਤ ਇਹੀ ਅਰਦਾਸ ਕਰਦੇ ਹਾਂ ਔਰ ਅਸੀਂ ਮੰਗ ਵੀ ਕਰਦੇ ਹਾਂ ਔਰ ਅਸੀਂ ਮੰਗ ਵੀ ਕਰਦੇ ਹਾਂ ਸਾਡੇ ਹੈਲਥ ਮਿਨਿਸਟਰ ਸਾਹਿਬ, ਜਿਨ੍ਹਾਂ ਦੀ ਟੀਮ ਦੇ ਵਿੱਚ ਅਸੀਂ ਕੰਮ ਵੀ ਕਰਦੇ ਹਾਂ, ਵੀ ਆਪ ਜੀ ਨਿਆਂ ਦੇ ਅ, ਦਰਵਾਜ਼ੇ ਤੁਸੀਂ ਸਦਾ ਖੋਲ ਕੇ ਰੱਖਦੇ ਹੋ। ਸੋ ਜਿਵੇਂ ਵੀਰ ਨੂੰ ਵਿਸ਼ਵਾਸ ਦਿਵਾਇਆ ਐਸਐਮਓ ਸਾਹਿਬ ਨੇ, ਹੈਲਥ ਮਿਨਿਸਟਰ ਸਾਹਿਬ ਨੇ, ਸੋ ਸਾਨੂੰ ਪੂਰਾ ਭਰੋਸਾ ਹੈ ਵੀ ਇਹਨਾਂ ਦੇ ਲਾਇਸੈਂਸ ਰੱਦ ਹੋਣਗੇ ਤੇ ਇਹ ਜਿਹੜੇ ਸਲਾਖਾਂ ਪਿੱਛੇ ਜਾਣਗੇ ਜਾਂ ਜਿਹੜੀ ਕੰਪਨਸੇਸ਼ਨ ਹੈ ਉਹ ਇਹਨਾਂ ਨੂੰ ਦੇਣੀ ਪਊਗੀ।
ਕੋਈ ਆਨਲਾਈਨ ਥ੍ਰੈਟ ਵੀ ਆ ਰਹੀ ਹੈ ਤੁਹਾਨੂੰ ਕਿਸੇ ਵੱਲੋਂ ਆਨਲਾਈਨ?
ਆਨਲਾਈਨ ਸਰ, ਫੇਸਬੁੱਕ ਤੇ ਜਦੋਂ ਵੀਰ ਜੀ ਕੋਈ ਵੀ ਪੋਸਟ ਪਾਉਂਦੇ ਨੇ ਵੀ ਮੇਰੀ ਮਦਦ ਕੀਤੀ ਜਾਵੇ, ਵੀ ਪ੍ਰਿੰਟ ਮੀਡੀਆ, ਜਿਵੇਂ ਤੁਸੀਂ ਆਏ ਹੋ ਜੀ, ਫੇਸਬੁੱਕ ਵੀ ਇੱਕ ਤਰ੍ਹਾਂ ਦਾ ਚੌਥਾ ਪਿੱਲਰ ਹੀ ਹੋ ਗਿਆ। ਉੱਥੇ ਵੀ ਅੱਜ ਕੱਲ ਤੁਹਾਨੂੰ ਪਤਾ ਲੋਕਾਂ ਤੋਂ ਆਪਾਂ ਮੰਗਦੇ ਹਾਂ ਰਾਏ, ਤੇ ਉੱਥੇ ਵੀ ਥੱਲੇ ਜਦੋਂ ਵੀ ਕੋਈ ਕਮੈਂਟ ਕਰਦੇ ਸੀ ਤਾਂ ਉੱਥੇ ਇਹੀ ਕਿਹਾ ਜਾਂਦਾ ਸੀ। ਔਰ ਸਾਨੂੰ ਇਹ ਪਤਾ ਲੱਗਿਆ ਉਹਨਾਂ ਦੇ ਥਰੂ ਹੀ ਕਿ ਉਹ ਕੋਈ ਫੋਰਜਡ ਪੇਪਰ ਬਣਾ ਰਹੇ ਨੇ, ਜਿਨ੍ਹਾਂ ਦੇ ਵਿੱਚ ਉਹ ਇਹ ਲਿਖ ਰਹੇ ਨੇ ਵੀ ਡਾਕੂਮੈਂਟੇਸ਼ਨ ਅਸੀਂ ਕੀਤੀ ਸੀ, ਜਦ ਕਿ ਸਾਡੇ ਕੋਲੇ ਓਰੀਜਨਲ ਨੇ।
ਔਰ ਮੈਂ ਆਪ ਜੀ ਦੇ ਰਾਹੀਂ ਡਾਕਟਰ ਸਾਹਿਬ ਨੂੰ ਦੱਸਣਾ ਚਾਹੁੰਦਾ ਕਿ ਸਾਡੇ ਪਰਿਵਾਰ ਦੇ ਵਿੱਚੋਂ ਵੀ ਅਸੀਂ ਛੋਟੇ ਜ਼ਿਮੀਂਦਾਰਾਂ ਛੋਟੇ ਜ਼ਿਮੀਂਦਾਰਾਂ ਦੇ ਪਰਿਵਾਰਾਂ ਚੋਂ ਵੀ ਪੜ੍ਹ ਕੇ ਕੁੜੀਆਂ ਫੋਰੈਂਸਿਕ ਡਿਪਾਰਟਮੈਂਟ 'ਚ ਲੱਗੀਆਂ ਹੋਈਆਂ ਨੇ। ਉਹਨਾਂ ਨੇ ਸਾਨੂੰ ਰਾਏ ਦਿੱਤੀ ਹੈ ਵੀ ਜਿਹੜੇ ਸਿਗਨੇਚਰ ਨੇ, ਇਹਨਾਂ ਦੀ ਫੋਰੈਂਸਿਕ ਜਾਂਚ ਵੀ ਹੋ ਸਕਦੀ ਹੈ ਵੀ ਕਿਹੜਾ ਕਿਹੜੇ ਸਿਗਨੇਚਰ ਪਹਿਲਾਂ ਹੋਇਆ ਤੇ ਕਿਹੜਾ ਬਾਅਦ ਚ ਹੋਇਆ। ਜੇ ਕੋਈ ਇਹੋ ਜਿਹੀ ਚਲਾਕੀ ਕਰਕੇ ਤੁਸੀਂ ਇਸ ਬੱਚੇ ਸਾਡੇ ਵੀਰ ਨੂੰ ਦਬਾਉਣਾ ਚਾਹੋਗੇ ਤਾਂ ਇਹੋ ਜਿਹਾ ਬਿਲਕੁਲ ਨਹੀਂ ਹੋਣ ਦੇਵਾਂਗੇ। ਅਸੀਂ ਹਾਈਐਸਟ ਜਿਹੜੀ ਕੋਰਟ ਹੈ, ਉੱਥੋਂ ਤੱਕ ਹਾਈਐਸਟ ਲਾਅ ਜਿਹੜਾ ਮਤਲਬ ਅਸੀਂ ਜਸਟਿਸ ਲੈਣ ਲਈ ਜਿਹੜੀ ਵੀ ਪੌੜੀ ਸਾਨੂੰ ਚੜ੍ਹਨੀ ਪਊਗੀ, ਅਸੀਂ ਵੀਰ ਜੀ ਦੇ ਨਾਲ ਚੜਾਂਗੇ।